ਦੁੱਧ ਵੇਚ ਕੇ ਆਉਂਦੇ ਬੰਦੇ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਹੈ। ਜੀ ਹਾਂ, ਹਾਈਵੇ ਤੇ ਤੁਹਾਨੂੰ ਦੱਸ ਦਈਏ ਕਿ ਇੱਕ ਅਣਪਛਾਤੇ ਵਾਹਨ ਦੇ ਵੱਲੋਂ ਮਗਰੋਂ ਟੱਕਰ ਮਾਰ ਦਿੱਤੀ ਗਈ ਔਰ ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਤੇ ਜ਼ਬਰਦਸਤ ਸੀ ਕਿ ਸਾਈਕਲ ਤੇ ਸਵਾਰ ਬੰਦੇ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਈਕਲ ਦੇ ਜੋ ਹਾਲਾਤ ਬਣੇ ਹੋਏ ਨੇ, ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਟੱਕਰ ਕਿੰਨੀ ਕੁ ਜ਼ਿਆਦਾ ਭਿਆਨਕ ਸੀ। ਦੱਸਿਆ ਜਾ ਰਿਹਾ ਹੈ ਕਿ ਮਗਰੋਂ ਕੋਈ ਅਣਪਛਾਤਾ ਵਾਹਨ ਆਉਂਦਾ ਹੈ, ਜਿਸ ਦੇ ਵੱਲੋਂ ਜ਼ਬਰਦਸਤ ਟੱਕਰ ਮਾਰ ਦਿੱਤੀ ਜਾਂਦੀ ਹੈ ਔਰ ਸਾਈਕਲ ਜਿਹੜਾ ਆ ਉਹ ਚਕਨਾਚੂਰ ਹੋ ਚੁੱਕਿਆ ਹੈ, ਪ੍ਰੈਸ ਹੋ ਚੁੱਕਿਆ ਹੈ। ਇੰਜ ਲੱਗਦਾ ਹੈ ਕਿ ਜਿਵੇਂ ਉੱਪਰੋਂ ਕੋਈ ਚੀਜ਼ ਸਾਈਕਲ ਦੇ ਉੱਪਰ ਡਿੱਗੀ ਹੋਵੇ ਔਰ ਟੋਟਲ ਹੀ ਸਾਈਕਲ ਜਿਹੜਾ ਆ ਉਹ ਪ੍ਰੈਸ ਹੋ ਚੁੱਕਿਆ ਹੈ। ਔਰ ਜਿਹੜਾ ਬੰਦਾ ਸਾਈਕਲ ਤੇ ਸਵਾਰ ਸੀ, ਦੱਸਿਆ ਜਾ ਰਿਹਾ ਹੈ ਕਿ ਉਹ ਦੋਧੀ ਹੈ, ਅ, ਦੁੱਧ ਵੇਚਣ ਦਾ ਕੰਮ ਕਰਦਾ ਹੈ, ਘਰ ਘਰ ਦੇ ਵਿੱਚ ਜਾ ਕੇ ਦੁੱਧ ਵੇਚਦਾ ਹੈ, ਦੁੱਧ ਇਕੱਠਾ ਕਰਦਾ ਹੈ। ਔਰ ਜਦੋਂ ਸ਼ਾਮ ਦੇ ਵੇਲੇ ਆਪਣੇ ਘਰ ਚੱਲਿਆ ਸੀ, ਕੰਮ ਖਤਮ ਕਰਕੇ ਆਪਣੇ ਪਰਿਵਾਰ ਦੇ ਕੋਲ ਜਾਣਾ ਸੀਗਾ, ਆਪਣੇ ਬੱਚਿਆਂ ਨੂੰ ਮਿਲਣਾ ਹੈ। ਦੋ ਬੱਚੇ ਦੱਸੇ ਜਾ ਰਹੇ ਨੇ ਇਸ ਬੰਦੇ ਦੇ। ਔਰ ਜਦੋਂ ਘਰ ਜਾਣ ਦਾ ਸਮਾਂ ਆਇਆ, ਵਾਪਸ ਆਪਣੇ ਘਰ ਜਾਣ ਲੱਗਾ ਤਾਂ ਰਸਤੇ ਦੇ ਵਿੱਚ ਹੋਣੀ ਨੇ ਘੇਰਾ ਪਾ ਲਿਆ, ਤਾਂ ਕਾਲ ਬਣ ਕੇ ਮੌਤ ਜਿਹੜੀ ਹੈ ਉਹ ਆਈ ਹੈ। ਅ, ਸਾਈਕਲ ਤੇ ਸਵਾਰ ਨੂੰ ਪਿੱਛੋਂ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ ਹੈ, ਜਿਸ ਕਾਰਨ ਬੰਦੇ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾਂਦਾ, ਘਰ ਦੇ ਵਿੱਚ ਸੱਥਰ ਵੇਚ ਚੁੱਕੇ ਨੇ, ਕਿਉਂਕਿ ਕਮਾਉਣ ਵਾਲੇ ਸੀਗੇ, ਦੁੱਧ ਵੇਚ ਕੇ ਦੁੱਧ ਇਕੱਠਾ ਕਰਕੇ ਆਪਣੇ ਘਰ ਦਾ ਦੱਸਿਆ ਜਾ ਰਿਹਾ ਕਿ ਗੁਜ਼ਾਰਾ ਕਰਦੇ ਸੀ ਔਰ ਹੁਣ ਵੀ ਕੰਮ ਤੋਂ ਹੀ ਵਾਪਸ ਆਪਣੇ ਘਰ ਜਾ ਰਹੇ ਸੀ, ਦੁੱਧ ਵੇਚ ਕੇ ਦੁੱਧ ਇਕੱਠਾ ਕਰਕੇ ਤੇ ਵਾਪਸ ਘਰੇ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਅਣਪਛਾਤੇ ਵਾਹਨ ਨੇ ਪਿੱਛੋਂ ਟੱਕਰ ਮਾਰ ਦਿੱਤੀ ਹੈ। ਜਦੋਂ ਟੱਕਰ ਵੱਜਦੀ ਹੈ ਤਾਂ ਮੌਕੇ ਤੇ ਹੀ ਸਾਈਕਲ ਸਵਾਰ ਬੰਦੇ ਦੀ ਮੌਤ ਹੋ ਜਾਂਦੀ ਹੈ। ਘਰ ਦੇ ਵਿੱਚ ਸੱਥਰ ਵੇਚ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਈਕਲ ਦੇ ਜੋ ਹਾਲਾਤ ਬਣੇ ਹੋਏ ਨੇ, ਉਹ ਹਾਲਾਤ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜ਼ਬਰਦਸਤ ਤੇ ਭਿਆਨਕ ਟੱਕਰ ਸੀ, ਕਿਉਂਕਿ ਬਚਿਆ ਹੀ ਕੁਝ ਨਹੀਂ ਹੈ। ਦੋਨੋਂ ਚੱਕੇ ਸਾਈਕਲ ਦੇ ਉਹ ਇਕੱਠੇ ਹੋ ਚੁੱਕੇ ਨੇ। ਇਸ ਰੁੱਖ ਦੇ ਨਾਲ ਸਾਈਕਲ ਜਿਹੜਾ ਆ ਉਹ ਪ੍ਰੈਸ ਹੋਇਆ ਹੈ। ਬੜਾ ਹੀ ਭਿਆਨਕ ਤੇ ਦਰਦਨਾਕ ਇਹ ਹਾਦਸਾ ਵਾਪਰਿਆ ਹੈ। ਘਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਿਡਲ ਕਲਾਸ ਫੈਮਿਲੀ ਹੈ, ਇਸੇ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਸੀ, ਦੋਧੀ ਦਾ ਕੰਮ ਕਰਦਾ ਸੀਗਾ ਪਿਓ, ਪਰ ਵਾਪਸ ਘਰ ਘਰ ਜਾਂਦੇ ਸਮੇਂ ਅਣਪਛਾਤੇ ਵਾਹਨ ਨੇ ਟੱਕਰ ਮਾਰੀ ਔਰ ਮੌਕੇ ਤੇ ਹੀ ਸਾਈਕਲ ਵੀ ਇਕੱਠਾ ਹੋ ਗਿਆ ਤੇ ਮੌਕੇ ਤੇ ਬੰਦੇ ਦੀ ਮੌਤ ਹੋ ਚੁੱਕੀ ਹੈ। ਪੁਲਿਸ ਪਹੁੰਚੀ ਹੋਈ ਹੈ, ਪੁਲਿਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਔਰ ਦੱਸਿਆ ਜਾ ਰਿਹਾ ਕਿ ਅਣਪਛਾਤਾ ਵਾਹਨ ਜਿਸ ਨੇ ਟੱਕਰ ਮਾਰੀ ਹੈ ਉਹ ਫਰਾਰ ਹੈ ਔਰ ਜਲਦੀ ਹੀ ਉਸ ਨੂੰ ਟਰੇਸ ਕਰਕੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਏਗੀ।
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਕੀ ਹੋਇਆ ਕੀ ਹੈ?
ਮੇਰੇ ਫਾਦਰ ਸਾਹਿਬ ਆ ਰਹੇ ਨੇ ਦੁੱਧ ਦੇ ਕੇ।
ਹਾਂਜੀ।
ਕੋਈ ਅਚਾਨਕ ਗੱਡੀ ਵਾਲਾ ਤੇਜ਼ ਸਪੀਡੇ ਆ ਕੇ ਉਹਨਾਂ ਨੇ ਸਾਈਡ ਮਾਰ ਗਿਆ ਆ
ਤੇ ਕਾਹਤੇ ਡੈਡੀ?
ਇਹ ਡੈਡੀ ਸਾਈਕਲ ਤੇ ਸੀਗੇ।
ਕਿੱਥੋਂ ਆ ਰਹੇ ਸੀ?
ਕ- ਕਲਾਨੌਰ ਤੋਂ ਆ ਰਹੇ ਸੀ।
ਕੀ ਠੀਕ ਨੇ ਉਹ?
ਨਹੀਂ ਜੀ, ਮੌਕੇ ਤੇ ਪੂਰੇ ਹੋ ਗਿਆ।
ਕਿੰਨੇ ਭੈਣ ਭਰਾ ਜੀ?
ਅਸੀਂ ਦੋ ਭੈਣ ਭਰਾਵਾਂ ਜੀ।
ਕੀ ਤੁਸੀਂ ਮੰਗ ਕਰਦੇ ਪ੍ਰਸ਼ਾਸਨ?
ਮੰਗ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਕੀ ਨਾਂ ਡੈਡੀ ਦਾ?
ਡੈਡੀ ਦਾ ਨਾਮ ਹਰਭਜਨ ਸਿੰਘ ਜੀ।
ਪਿੰਡ?
ਪਿੰਡ ਕਲਾਨੌਰ ਆਈ ਹੈ ਜੀ।
ਸਰ, ਕੀ ਨਾਂ ਹੈ ਇਹਨਾਂ?
ਤੇ ਅੱਜ ਹਰਭਜਨ ਸਿੰਘ ਪੁੱਤਰ ਇੰਦਰ ਸਿੰਘ ਕਲਾਨੌਰ ਦਾ ਰਹਿਣ ਵਾਲਾ ਸੀ। ਇਹ ਕਲਾਨੌਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਇੱਥੇ ਪੁੱਜਾ ਤੇ ਕੋਈ ਨਾਮ ਵੀ ਵਹੀਕਲ ਨਾਲ ਇਹਦੇ ਐਕਸੀਡੈਂਟ ਹੋ ਗਿਆ, ਇਹਦੀ ਮੌਕੇ ਤੇ ਮੌਤ ਹੋ ਗਈ ਹੈ।
ਹਾਂਜੀ ਹਾਂਜੀ।
ਤਫਤੀਸ਼ ਅਸੀਂ ਕਰ ਰਹੇ ਹਾਂ ਜੀ।
ਤੇ ਸਰ, ਕੋਈ ਜਿੰਨਾ ਵੱਜਿਆ ਉਹਦੀ ਕੋਈ?
ਅਜੇ ਸਾਨੂੰ ਅਜੇ ਕੋਈ ਪਤਾ ਨਹੀਂ ਲੱਗਾ, ਆਪਾਂ ਤਾਂ ਟਰੇਸ ਕਰਕੇ ਤੇ ਜਲਦੀ ਟਰੇਸ ਕਰ ਲਾਂਗੇ।
ਇਹ ਸਰ ਕਾਤੇ ਹੀ?
ਇਹ ਸਾਈਕਲ ਤੇ ਜਾ ਰਿਹਾ।